ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਵਹਿੜ ਆ ਬਾਈ, ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਇੱਕ ਬਾਈ ਕੋਲੇ ਮੱਝ ਆ, ਉਹ ਵੀ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਫਾਰਮ ਆ ਬਾਈ ਦਾ, ਤਕਰੀਬਨ ਹੈਗੇ ਆ ਬਾਈ ਕੋਲੇ 35-40 ਨਗ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਗੁਰਪ੍ਰੀਤ ਸਿੰਘ, ਕੋਠੇ ਝਾਇਆਂ ਵਾਲੀ, ਬਰਨਾਲਾ ਰੋਡ ਤੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਪਿੰਡ ਭਦੌੜ।
ਪਿੰਡ ਭਦੌੜ ਹੈ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 9417716540।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਜਰਸੀ ਵਹਿੜ ਦੇਖਦੇ ਆ, ਟੌਪ ਬਰੀਡ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਜੀ।
ਕਿੰਨੇ ਕੁ ਦਿਨ ਲਊ ਬਾਈ?
ਲੈ ਜੂ 7 ਦਿਨ ਵਾਂਗੂ, 5-7 ਹਾਂਜੀ।
7 ਦਿਨ। ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਦਾ 22 ਲੀਟਰ ਹੈ ਪਹਿਲੇ ਸੂਏ।
ਠੀਕ ਆ ਬਾਈ, ਬਿਊਟੀਫੁੱਲ ਫੇਸ ਬੜਾ ਪਿਆਰਾ, ਸੀਮਨ ਪਤਾ ਚੰਗਾ ਹੀ ਲੱਗਿਆ ਬਾਈ?
ਸੀਮਨ ਹਾਂ, ਆਪਦਾ ਆਪਣਾ ਹੀ ਲਵਾਇਆ ਹੋਇਆ ਵਾ।
ਓਕੇ।
ਤੇ ਆਪਣੇ ਕੋਲ ਸਟਰਾ ਹੈਗਾ।
ਠੀਕ ਆ ਬਾਈ।
ਤੇ ਉਹ ਹੈਗਾ ਰੋਮੀਓ ਦਾ ਜੀ।
ਰੋਮੀਓ ਦਾ। ਠੀਕ ਆ। ਬਿਊਟੀਫੁੱਲ ਟੋਆ ਬੋਦੀ, ਕਲਰ ਕੁਲਰ ਕੱਚੀ ਕੱਚੀ ਆ। ਥਣ ਦੇਖੋ ਕਿੰਨਾ ਕਮਾਲ ਦਾ ਲੱਗਿਆ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ। ਕਿਆ ਬਾਤ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਾਕੀ ਚੰਗੇ ਰਿਕਾਰਡ ਦੀ ਆ, ਸੀਮਨ ਦੀ ਡਿਟੇਲ ਮਿਲ ਜੂ, ਸਟਰਾ ਬਾਈ ਕੋਲੇ ਪਿਆ ਹੈਗਾ, ਬਿਊਟੀਫੁੱਲ ਆ, ਕਿਸੇ ਪਾਸੋਂ ਵਹਿੜ ਹੱਥ ਧਰਾ ਨਹੀਂ ਹੈਗੀ। ਲੈ ਤੋਰਾ ਚੈੱਕ ਕਰੋ, ਕਲਰ ਕੁਲਰ ਐਨ ਓਕੇ ਆ ਕਰਮ ਵਾਲੀ ਦਾ, ਕੱਲੀ ਬਸ ਕੱਚੀ ਕੱਚੀ ਹੈਗੀ। ਕਿਆ ਬਾਤ ਆ ਬਾਈ। ਕੀ ਮੁੱਲ ਆ ਜੀ, ਜਾਇਜ਼ ਆ ਫਿਰ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਹੋਊਗਾ ਜੀ।
ਬਸ ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਣਾ ਜਿਹੜਾ ਫੋਨ ਤੇ ਹੋਊਗਾ। ਤੋਰਾ ਤੋਰਾ ਇੱਕ ਨੰਬਰ ਆ, ਬਸ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਲ ਢਿੱਲਾਂ ਕੱਢਣੀਆਂ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫਿਰ ਕਰਮ ਵਾਲੀ ਨੇ ਸੂਣਾ। ਬਲ ਦੇਖੋ, ਬਲ ਬੁਲ ਬਹੁਤ ਪਏ ਆ ਹਨਾ ਹਜੇ।
ਹਾਂ, ਹਜੇ ਤਾਂ ਕੱਚੀ ਕੱਚੀ ਆ, ਬਹੁਤ ਕੱਚੀ ਆ।
ਕੱਚੀ ਕੱਚੀ ਹੈਗੀ, ਬਣੂ ਬਹੁਤ। ਅੱਗੇ ਵੀਰੇ ਆ ਗਈ ਮੱਝ, ਕਿਹੜਾ ਸੂਆ ਸੂੰਦੀ ਆ?
ਇਹ ਚੌਥਾ ਸੂੰਦੀ ਆ ਜੀ।
ਕਿੰਨੇ ਕੁ ਦਿਨ ਲਊ ਬਾਈ?
ਇਹ ਲੈ ਜੂਗੀ 5 ਦਿਨ ਜੀ।
5 ਦਿਨ। ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਰਿਕਾਰਡ ਇਹਦਾ 18 ਲੀਟਰ ਦਾ, 17-18 ਲੀਟਰ ਦਾ।
ਓਕੇ ਬਾਈ।
ਹਾਂ।
ਕੱਦ ਬਹੁਤ ਆ ਨਾ?
ਹਾਂ, ਕੱਦ ਬਹੁਤ ਆ।
ਫੁੱਲ ਕੱਦ ਆ, ਛੋਟੀ ਨਾ ਮੰਨਿਓ, ਫੇਸ ਸਿੰਗ ਸੁੰਗ ਪੂਰੇ ਵਜਨ ਵਾਲੀ ਮੱਝ ਆ, ਬਹੁਤ ਚੰਗੇ ਰਿਕਾਰਡ ਵਾਲੀ ਆ। ਟੀਕਾ ਇਹਦੇ ਵੀ ਚੰਗਾ ਹੀ ਭਰਾ?
ਹਾਂ, ਇਹ ਕ੍ਰਾਸ ਹੋਈ ਹੋਈ ਆ ਜੀ।
ਓਕੇ।
ਡਾਇਰੈਕਟ ਕ੍ਰਾਸ ਸੀਗੀ।
ਠੀਕ ਆ, ਸਾਂਭ ਤੋਂ ਹੋਈ ਆ। ਖੋਲੀ ਬਾਈ ਮਾੜਾ ਪੂਰੀ। ਕੱਲੀ ਕੱਚੀ ਕੱਚੀ ਆ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਮੱਝਾਂ ਬਾਈ ਕੋਲੇ ਬਹੁਤ ਨੇ, ਸਾਰੀਆਂ ਦੁੱਧ ਤੇ ਲਾਈਆਂ ਹੋਈਆਂ ਨੇ, ਗਾਵਾਂ ਵੀ ਆ ਤੇ ਤਕਰੀਬਨ ਹੈਗੇ ਆ 30-35 ਨਗ ਬਾਈ ਕੋਲ।
ਆਪਾਂ ਜਗ੍ਹਾ ਦਾ ਕਰਕੇ ਥੋੜਾ ਜਿਹਾ ਨਾ ਇੱਧਰ ਫਰਸ਼ ਲਾਉਣਾ ਕਰਕੇ।
ਠੀਕ ਆ।
ਬਸ ਤਾਂ ਕਰਕੇ ਦੇਣੇ ਆ, ਨਹੀਂ ਤਾਂ ਨਹੀਂ ਸੀ ਦਿੰਦੇ ਹਜੇ।
ਠੀਕ ਆ ਬਾਈ।
ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਕੱਦ ਬਹੁਤ ਹੈ ਯਾਰ।
ਕੱਦ ਬਹੁਤ।
ਕੰਨੀ ਕੋਈ ਗੱਲ ਨਹੀਂ, ਥਣ ਗਾੜੀ ਪਛਾੜੀ ਪੂਰੀ ਚੰਗੀ ਆ।
ਟੌਪ ਵੱਡੀ ਆ।
ਮੁੱਲ ਇਹਦਾ ਹੀ ਫੋਨ ਤੇ ਹੋ ਜੂ?
ਹਾਂ, ਮੁੱਲ ਫੋਨ ਤੇ ਹੋ।
ਜਾਇਜ਼ ਹੋਊ ਬਾਈ?
ਹਾਂ, ਪੂਰਾ ਜਾਇਜ਼ ਹੋਊ।
ਠੀਕ ਆ ਬਾਈ।
ਹਾਂ, ਛੋਟੀ ਮੰਨ ਕੇ ਨਾ ਆਵੇ, ਮਤਲਬ ਪੂਰੇ ਕੱਦ ਕਾਠ ਦੀ ਆ।
ਬਾਹਲਾ ਬਾਈ ਕਹਿੰਦਾ ਮੁੱਲ ਫੁੱਲ ਕੱਦ ਆ ਬਾਈ, ਫੁੱਲ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋਊ, ਮੱਝ ਦੇ ਹਿਸਾਬ ਨਾਲ ਮੁੱਲ ਹੋਣਾ, ਪਰ ਚੰਗੇ ਦੁੱਧ ਵਾਲੀ ਆ। ਨਿਸ਼ਾਨੀਆਂ ਸਾਰੀਆਂ ਓਕੇ ਆ, ਕਿਉਂ ਕੱਦ ਬਹੁਤ ਆ, ਲੇਵੇ ਦੀ ਖੁੱਲੀ ਬਹੁਤ ਆ ਥੱਲੇ ਹੁਣ।
ਬਹੁਤ ਖੁੱਲੀ ਡੁੱਲੀ।
ਬਣਨਾ ਬਹੁਤ ਆ, ਜਿੱਦੇ ਤਿਆਰ ਹੋਗੀ ਦੱਸੂਗੀ। ਥਣ ਥੁਣ ਇੱਕ ਨੰਬਰ ਗਾੜੀ।
ਇਹ 5 ਦਿਨ ਤਾਂ ਉਹੀ ਰਹਿੰਦੇ ਆ ਇਹਦੇ।
ਬਸ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।